ਹਾਂਜੀ ਲੱਕੀ ਜੀ, ਸਤਿ ਸ਼੍ਰੀ ਅਕਾਲ। ਮੈਂ ਅਮਨ Cyprus ਤੋਂ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ, ਮੇਰੇ ਕੋਲ Cyprus ਦਾ ਵਰਕ ਪਰਮਿਟ ਵੀਜ਼ਾ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ, ਕਈ ਮੈਨੂੰ ਮੈਸੇਜ ਕਰਦੇ ਰਹਿੰਦੇ ਆ ਸਰ ਵੀ ਕਿ ਤੁਹਾਨੂੰ ਇੱਥੇ ਕਿੱਦਾਂ। ਦੇਖੋ, ਗੋਰਿਆਂ ਦੇ ਘਰ ਵਿੱਚ ਕੰਮ ਕਰਨਾ ਇੰਨਾ ਔਖਾ ਵੀ ਨਹੀਂ ਹੈਗਾ ਤੇ ਸੌਖਾ ਵੀ ਨਹੀਂ ਹੈਗਾ, ਠੀਕ ਹੈ। ਤੇ ਤੁਹਾਨੂੰ ਪਤਾ ਹੀ ਆ, ਮਤਲਬ ਠੀਕ ਹੈ, ਇਹਨਾਂ ਦੀ ਮਤਲਬ ਸਫਾਈ ਜ਼ਿਆਦਾ ਹੁੰਦੀ ਆ, ਸਫਾਈ ਜ਼ਿਆਦਾ ਮੰਗਦੇ ਆ ਗੋਰੇ, ਕਿਉਂਕਿ ਸਾਨੂੰ ਤਨਖਾਹ ਕਿਸ ਕੰਮ ਦੀ ਦਿੰਦੇ ਆ, ਹਨਾ ਲੜਕਾ ਜੀ? ਤੇ ਬਸ ਹੁਣ ਮੈਂ ਮੈਂ ਵੀ ਬਹੁਤ ਬਿਜ਼ੀ ਰਹਿੰਦੀ ਆ, ਬਹੁਤ।
ਤੇ ਅੱਜ ਮੈਂ ਕੀਤੀ ਹੈਗੀ ਪੂਰੀ ਕਿਚਨ ਕਲੀਨ, ਕਿਉਂਕਿ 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 ਸਰ ਨੇ ਕੁਛ ਉਹ ਕਰਨਾ ਸੀਗਾ, ਉੱਤੇ ਪੋਲਿਸ਼ ਜਿਹਾ ਕਰਨਾ ਸੀਗਾ, ਤਾਂ ਕਰਕੇ ਮੈਂ ਪੂਰੀ ਕਲੀਨ ਕਿਚਨ ਕੀਤੀ ਅੱਜ ਲੋਕੋ ਜੀ। ਬਸ ਥਕੇਵਾਂ ਜਿਹਾ ਹੋ ਗਿਆ ਸੀਗਾ, ਫਿਰ ਮੈਂ ਸੋਚਿਆ ਚੱਲ ਮੈਂ ਫਰਾਪੇ ਬਣਾ ਕੇ ਪੀਵਾਂ, ਹਨਾ, ਜਿੰਨਾ ਫਿਰ ਮੈਨੂੰ ਕੌਫੀ ਪੀ ਕੇ ਹੱਲਾ ਸ਼ੇਰੀ ਆਣੀ ਆ ਲੋਕੋ ਜੀ। ਮੈਂ ਵਿਛਾਉਣ ਲੱਗੀ ਹਾਂ ਕਾਰਪੈਟ। ਉਹ ਕਾਰਪੈਟ ਬਹੁਤ ਔਖਾ ਵਿਛਾਉਣਾ, ਕਿਉਂਕਿ ਜਿਹੜਾ ਟੇਬਲ ਹੈ ਨਾ, ਉਹ ਟੇਬਲ ਬਹੁਤ ਜ਼ਿਆਦਾ ਹੈਵੀ ਆ, ਮੈਂ ਦੱਸ ਨਹੀਂ ਸਕਦੀ। ਮਤਲਬ ਦਸ ਬੰਦੇ ਉਹਨੂੰ ਚੱਕੂਗੇ ਨਾ ਤਾਂ ਉਹ ਟੇਬਲ ਚੁੱਕਣਾ। ਜਿੱਦਾਂ ਆਹ ਟੇਬਲ ਇੰਨਾ ਭਾਰਾ ਸੀਗਾ ਨਾ, ਮੈਂ ਦੱਸ ਨਹੀਂ ਸਕਦੀ ਹੈਗੀ। ਮੇਰਾ ਮਤਲਬ ਚਾਲੀ ਮਿੰਟ ਇਹਨੂੰ ਲੱਗ ਗਏ ਆ ਉੱਥੇ ਇਹਨੂੰ ਥੈਂ ਟਿਕਾਣੇ ਰੱਖਣ ਨੂੰ। ਬੜਾ ਔਖਾ ਲੱਗਿਆ, ਮੈਂ ਬਹੁਤ ਔਖੀ ਹੋਈ, ਪਰ ਕੀ ਕਰੀਏ, ਜੋਬ ਤਾਂ ਜੋਬ ਹੈ ਨਾ। ਮੇਰੇ ਚਾਲੀ ਮਿੰਟ ਬਰਬਾਦ ਹੋਏ ਆ। ਇਸ ਟੇਬਲ ਨੇ ਮੈਨੂੰ ਇੰਨਾ ਤੰਗ ਕੀਤਾ ਨਾ ਅੱਜ, ਬਹੁਤ ਜ਼ਿਆਦਾ। ਫਾਈਨਲੀ ਮੈਂ ਟੇਬਲ ਉਹਦੀ ਜਗ੍ਹਾ 'ਤੇ ਰੱਖ ਹੀ ਦਿੱਤਾ। ਮੈਂ ਬਹੁਤ ਹੈਪੀ ਹੋਈ, ਬੱਲੇ ਬੱਲੇ, ਮੇਰੇ 'ਚ ਕਿੰਨਾ ਜ਼ੋਰ ਹੈਗਾ। ਹਾਂਜੀ ਲੋਕੋ ਜੀ, ਮੇਰਾ ਕੰਮ ਖਤਮ ਹੋ ਗਿਆ। ਅੱਜ ਸੈਚਰਡੇ, ਜਦੋਂ ਤੁਹਾਨੂੰ ਦੱਸਿਆ ਸੀਗਾ, ਕੰਮ ਖਤਮ ਹੋ ਗਿਆ ਤੇ ਤਿੰਨ ਵੱਜ ਗਏ ਤੇ ਮੈਂ ਹੁਣ ਮਾਰਕੀਟ ਜਾਊਂਗੀ, ਠੀਕ ਹੈ, ਸਮਾਨ ਲੈ ਕੇ ਆਊਂਗੀ ਤੇ ਫਿਰ ਮੈਂ ਆਪਣੇ ਘਰ ਜਾਊਂਗੀ। ਜਦ ਤੱਕ ਬਾਏ ਬਾਏ।